Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਸੁਖਵਿੰਦਰ ਸਿੰਘ ਦੁਗਾਲ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਘੱਗੇ ਥਾਣੇ ਦੇ ਵਿੱਚ, ਜਿੱਥੇ ਕਿ ਅੱਜ ਘੱਗਾ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਇੱਕ ਲੇਡੀਜ਼ ਨੂੰ ਨਜਾਇਜ਼ ਸ਼ਰਾਬ ਦੀਆਂ ਇੱਕੀ ਬੋਤਲਾਂ ਨਾਲ ਜੋ ਅਰੈਸਟ ਵਿੱਚ ਲਿਆ ਗਿਆ ਹੈ। ਜੋ ਬਾਕੀ ਦੀ ਜਾਣਕਾਰੀ ਆਪਣੇ ਇੱਥੋਂ ਦੇ ਇੰਚਾਰਜ, ਘੱਗੇ ਦੇ ਇੰਚਾਰਜ ਸ਼ੇਰ ਸਿੰਘ ਜੀ ਤੋਂ ਆਪਾਂ ਜਾਣਕਾਰੀ ਲਵਾਂਗੇ। ਸੋ ਅਸੀਂ ਇਸ ਟਾਈਮ ਖੜੇ ਹਾਂ ਘੱਗੇ ਥਾਣੇ ਦੇ ਵਿੱਚ, ਜਿੱਥੇ ਕਿ ਇੱਕ ਲੇਡੀਜ਼ ਨੂੰ ਸ਼ਰਾਬ ਦੀਆਂ ਇੱਕੀ ਬੋਤਲਾਂ ਦੇ ਨਾਲ ਘੱਗਾ ਥਾਣਾ ਪੁਲਿਸ ਨੇ ਅਰੈਸਟ ਵਿੱਚ ਲੈ ਲਿਆ ਗਿਆ। ਸੋ
ਸਰ, ਇਹ ਲੜਕੀ ਕਿੱਥੋਂ ਫੜੀ ਗਈ ਹੈ ਤੇ ਕੀ ਇਹਦੇ ਕੋਲੋਂ ਬਰਾਮਦ ਹੋਇਆ?
ਇਹ ਪਿੰਡ ਦੇਦਨਾ ਦੀ ਰਹਿਣ ਵਾਲੀ ਹੈ ਜੀ। ਇਹਦੇ ਕੋਲੋਂ ਇੱਕੀ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਹੈ ਦੌਰਾਨੇ ਗਸ਼ਤ। ਏਐਸਏ ਬਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਦੇ ਗਸ਼ਤ ਦੇ ਦੌਰਾਨ ਮੌਜੂਦ ਸੀਗੇ। ਇਹਨੂੰ ਪਿੰਡ ਦੇਦਨਾ ਕੋਲੋਂ ਕਾਬੂ ਕੀਤਾ ਜੀ। ਇੱਕੀ ਬੋ ਇਹ ਨਜਾਇਜ਼ ਸ਼ਰਾਬ ਹੈ ਜੀ, ਘਰ ਦੀ ਕੱਢੀ ਹੋਈ ਨਜਾਇਜ਼ ਸ਼ਰਾਬ।
ਇਹਦੇ ਕੋਲ ਕਿ- ਕਿਹੜੇ ਮਾਰਕੇ ਦੀ ਸ਼ਰਾਬ ਸੀ ਜੀ?
ਹਾਂਜੀ।
ਮਤਲਬ ਪਹਿਲਾਂ ਤੋਂ ਵੀ ਇਹ ਕੰਮ ਕਰਦੇ ਆ ਰਹੇ ਹੋਣਗੇ?
ਆਹ ਦੇਖਦੇ ਹਾਂ, ਰਿਕਾਰਡ ਚੈੱਕ ਕਰਦੇ ਹਾਂ ਜੀ ਇਹਨਾਂ ਦਾ। ਅਜੇ ਫਿਲਹਾਲ ਤਾਂ ਪਹਿਲੀ ਵਾਰੀ ਕਾਬੂ ਕੀਤੀ ਹੈ ਇਹ।
ਇਹ ਕੱਲੀ ਫੜੀ ਗਈ ਹੈ ਜੀ?
ਕੱਲੀ ਮਿਲੀ ਹੈ ਜੀ।
ਹਾਂਜੀ, ਮੈਂ ਅੱਜ ਬਾਸਿਲਸਿਲਾ ਅਗਸਤ ਚੱਕੀ ਦੇ ਭੈਣਾਂ ਦੇ ਪੁਲਿਸ ਦੇ ਸੰਬੰਧ ਵਿੱਚ ਦੇਦਨਾ ਤੋਂ ਪਰਾਂ ਚੁੱਕੀ ਨੂੰ ਜਾ ਰਹੇ ਸੀਗੇ ਅਸੀਂ, ਔਰ ਇੱਕ ਨਾ ਦੇਦਨਾ ਸੂਆ ਪੈਂਦਾ ਹੈ, ਉੱਥੇ ਇੱਕ ਕੱਚਾ ਰਸਤਾ ਜਾਂਦਾ ਹੈ ਆਪਣਾ ਅ, ਸ਼ਮਸ਼ਾਨ ਘਾਟ ਨੂੰ। ਉੱਥੇ ਲੇਡੀਜ਼ ਹੈ ਜਿਹੜੀ ਆਪਦੇ ਹੱਥ ਦੇ ਵਿੱਚ ਕੈਨੀ ਫੜੀ ਆਉਂਦੀ ਸੀ। ਅਸੀਂ ਸ਼ੱਕ ਦੇ ਬਿਨਾਂ ਪਰ ਗੱਡੀ ਰੋਕ ਕੇ ਇਹਨੂੰ ਆਪਣੇ ਕਾਬੂ ਕਰਕੇ ਇਹਦਾ ਨਾਮ ਪਤਾ ਪੁੱਛਿਆ, ਜਿਹਨੇ ਆਪਣਾ ਨਾਂ ਤਾਂ ਪੂਜਾ ਰਾਣੀ ਹੈ ਅਤੇ ਇਹਦੇ ਜਿਹੜੇ ਘਰ ਵਾਲੇ ਦਾ ਨਾਮ ਹੈ ਉਹ ਵਿੱਕੀ ਰਾਮ ਹੈ। ਔਰ ਇਹ ਤੋਂ ਜਿਹੜੀ ਹੈ ਚੈੱਕ ਕੀਤਾ ਤਾਂ ਜਿਹੜੀ ਇੱਕੀ ਬੋਤਲਾਂ ਨਜਾਇਜ਼ ਸ਼ਰਾਬ ਬਰਾਮਦ ਹੋਈ ਹੈ, ਅਤੇ ਬਾਕੀ ਇਹਦੇ ਘਰ ਵਾਲਾ ਵੀ ਅਤੇ ਇਹਦਾ ਦਿਓਰ ਵੀ, ਉਹ ਵੀ ਸ਼ਰਾਬ ਦੇ ਨਸ਼ੇ ਵਿੱਚ ਜੇਲ੍ਹ 'ਚ ਬੰਦ ਨੇ।
ਯਾਨੀ ਕਿ ਬਈ ਵੇਚਣ ਦਾ ਯਾਨੀ ਕਿ ਕਾਰੋਬਾਰ ਇਹ ਕਰਦੇ ਆ।
ਹਾਂ ਹਾਂਜੀ, ਇਹ ਇਹਨਾਂ 'ਤੇ ਇਹਨਾਂ 'ਤੇ ਪਹਿਲਾ ਪਰਚਾ ਹੈ, ਲੇਕਿਨ ਜਿਹੜਾ ਇਹਦੇ ਘਰ ਵਾਲਾ ਹੈ ਉਹ 'ਤੇ ਆਲਰੇਡੀ ਉਹ ਪਹਿਲਾਂ ਹੀ ਸ਼ਰਾਬ ਦੇ ਕੇਸ ਦੇ ਵਿੱਚ ਅਤੇ ਇੱਕ ਦਾ ਦਿਓਰ ਮੰਨ
ਪਹਿਲਾਂ ਦਾ ਹੀ ਕਾਰੋਬਾਰ? ਇਹਨਾਂ ਦੀ ਫੈਮਿਲੀ ਪਹਿਲਾਂ ਹੀ ਆਲਰੇਡੀ ਇਹ ਕੰਮ ਕਰ ਰਹੀ ਹੈ?
ਜੀ ਜੀ ਜੀ।
ਇਹ ਇਹਦੇ ਇਹਨਾਂ ਦੀ ਫੈਮਿਲੀ ਚਿੱਟੇ ਚੱਟੇ ਦਾ ਵੀ ਕਰਦੀ ਹੈ?
ਹਾਂਜੀ।
ਚਿੱਟੇ ਦਾ ਵੀ ਕੋਈ ਕੇਸ ਆਇਆ ਨਾ?
ਨਹੀਂ, ਉਹਦੇ ਇਹ 'ਤੇ ਤਾਂ ਮੇਰੇ ਖਿਆਲ ਸ਼ਰਾਬ ਦਾ ਹੀ ਪਰਚਾ ਹਾਲੇ, ਅਤੇ ਉਹਦੇ ਰਿਕਾਰਡ ਚੈੱਕ ਕਰਾਂਗੇ, ਉਹਨਾਂ 'ਤੇ ਹੈਗੇ ਆ।
ਕਿਹੜੀ ਧਾਰਾ ਲਗਾਈ ਹੈ ਸਰ ਇਸ ਟਾਈਮ?
ਇਹ ਇਕਾਹਠ ਇੱਕ ਚੌਦਾਂ ਲਾਈ ਜੀ, ਐਕਸਾਈਜ਼ ਐਕਟ।
ਫੋਟੋ।